ਸਤਿ ਸ਼੍ਰੀ ਅਕਾਲ ਦੋਸਤੋ, ਕੀ ਤੁਹਾਡਾ ਬੱਚਾ ਦਸਵੀਂ ਕਲਾਸ ਵਿੱਚ ਪੜ੍ਹਦਾ ਹੈ? ਜੇ ਹਾਂ, ਤਾਂ ਇਹ ਵੀਡੀਓ ਤੁਹਾਡੇ ਲਈ ਹੈ। ਦੋਸਤੋ, ਇੰਡੀਅਨ ਆਰਮੀ, ਏਅਰ ਫੋਰਸ ਅਤੇ ਨੇਵੀ ਦੇ ਵਿੱਚ ਅਫਸਰ ਬਣਨ ਲਈ ਇੱਕ ਬਹੁਤ ਸੁਨਹਿਰੀ ਮੌਕਾ ਅੱਜ ਮੈਂ ਤੁਹਾਡੇ ਸਾਹਮਣੇ ਲੈ ਕੇ ਆਇਆ। ਅੱਜ ਆਪਾਂ ਗੱਲ ਕਰਾਂਗੇ ਪੰਜਾਬ ਦੇ ਮੋਹਾਲੀ ਵਿਖੇ ਮੌਜੂਦ ਮਹਾਰਾਜਾ ਰਣਜੀਤ ਸਿੰਘ ਆਰਮਡ ਫੋਰਸਿਸ ਪ੍ਰੈਪਰੇਟਰੀ ਇੰਸਟੀਚਿਊਟ ਬਾਰੇ। ਦੋਸਤੋ, ਇਹ ਜਿਹੜਾ ਇੰਸਟੀਚਿਊਟ ਹੈ, ਮਹਾਰਾਜਾ ਰਣਜੀਤ ਸਿੰਘ ਜੀ ਦੇ ਨਾਮ ਤੇ ਬਣਿਆ ਹੋਇਆ ਹੈ। ਇਹ ਮੋਹਾਲੀ ਦੇ ਸੈਕਟਰ ਸਤੱਤਰ ਵਿਖੇ ਮੌਜੂਦ ਹੈ। ਇਸ ਇੰਸਟੀਚਿਊਟ ਦੀ ਸਥਾਪਨਾ ਪੰਜਾਬ ਸਰਕਾਰ ਨੇ ਸੰਨ ਦੋ ਹਜ਼ਾਰ ਦਸ ਦੇ ਵਿੱਚ ਕੀਤੀ ਸੀ, ਇਸ ਉਦੇਸ਼ ਨਾਲ ਕਿ ਪੰਜਾਬ ਦੀ ਨੌਜਵਾਨ ਪੀੜ੍ਹੀ, ਪੰਜਾਬ ਦੇ ਮੁੰਡੇ, ਗੱਭਰੂ ਜਵਾਨ ਆਰਮੀ, ਏਅਰ ਫੋਰਸ ਅਤੇ ਨੇਵੀ ਦੇ ਵਿੱਚ ਅਫਸਰ ਬਣ ਸਕਣ। ਜੀ ਹਾਂ ਦੋਸਤੋ, ਇੰਡੀਅਨ ਆਰਮੀ, ਇੰਡੀਅਨ ਨੇਵੀ ਅਤੇ ਇੰਡੀਅਨ ਫੋਰਸ ਦੇ ਵਿੱਚ ਅਫਸਰ ਬਣਨ ਲਈ ਇੱਕ ਪੇਪਰ ਹੁੰਦਾ ਹੈ, ਜਿਸ ਨੂੰ ਕਹਿੰਦੇ ਜੀ ਐਨਡੀਏ ਦਾ ਐਗਜ਼ਾਮ, ਨੈਸ਼ਨਲ ਡਿਫੈਂਸ ਅਕੈਡਮੀ। ਇਹ ਜਿਹੜਾ ਇੰਸਟੀਚਿਊਟ ਹੈਗਾ, ਜਿਹਦੇ ਬਾਰੇ ਮੈਂ ਤੁਹਾਨੂੰ ਦੱਸਣ ਲੱਗਿਆ ਹੋਇਆ, ਮਹਾਰਾਜਾ ਰਣਜੀਤ ਸਿੰਘ ਇੰਸਟੀਚਿਊਟ, ਇਸ ਇੰਸਟੀਚਿਊਟ ਦੇ ਵਿੱਚ ਬੱਚਾ ਦਸਵੀਂ ਕਲਾਸ ਤੋਂ ਬਾਅਦ ਐਡਮਿਸ਼ਨ ਲੈਂਦਾ ਹੈ ਅਤੇ ਅਗਲੇ ਦੋ ਸਾਲ ਲਈ ਬੱਚਾ ਇਸ ਇੰਸਟੀਚਿਊਟ ਦੇ ਵਿੱਚ ਹੀ ਪੜ੍ਹਦਾ ਹੈ। ਉਹਨੂੰ ਪਲੱਸ ਵਨ, ਪਲੱਸ ਟੂ ਦੀ ਪੜ੍ਹਾਈ ਦੇ ਨਾਲ-ਨਾਲ ਆਰਮੀ, ਏਅਰ ਫੋਰਸ ਅਤੇ ਨੇਵੀ ਦੇ ਵਿੱਚ ਭਰਤੀ ਹੋਣ ਲਈ ਬਤੌਰ ਅਫਸਰ ਜਿਹੜਾ ਐਨਡੀਏ ਦਾ ਟੈਸਟ ਹੁੰਦਾ, ਉਹਦੀ ਤਿਆਰੀ ਕਰਾਈ ਜਾਂਦੀ ਹੈ। ਤੇ ਆਏ ਸਾਲ ਇਸ ਇੰਸਟੀਚਿਊਟ ਤੋਂ ਪੜ੍ਹੇ ਹੋਏ ਬਹੁਤ ਸਾਰੇ ਬੱਚੇ ਆਰਮੀ, ਏਅਰ ਫੋਰਸ ਤੇ ਨੇਵੀ ਦੇ ਵਿੱਚ ਅਫਸਰ ਸਿਲੈਕਟ ਵੀ ਹੁੰਦੇ ਨੇ। ਸੋ ਜੇ ਮੈਂ ਇਹਦੇ ਬਾਰੇ ਹੋਰ ਗੱਲ ਕਰਾਂ, ਤਾਂ ਇਹਦੇ ਵਿੱਚ ਐਡਮਿਸ਼ਨ ਲੈਣ ਲਈ ਟਾਈਮ ਜਿਹੜੇ ਬੱਚੇ ਦਸਵੀਂ ਕਲਾਸ 'ਚ ਪੜ੍ਹ ਰਹੇ ਨੇ, ਉਹ ਬੱਚੇ ਇੱਕ ਐਗਜ਼ਾਮ ਦੇਣਗੇ। ਜੇਕਰ ਉਹਨਾਂ ਦਾ ਉਹ ਐਗਜ਼ਾਮ ਕਲੀਅਰ ਹੁੰਦਾ, ਤਾਂ ਇੱਕ ਇੰਟਰਵਿਊ ਹੋਏਗਾ ਤੇ ਇਹਦੇ ਬੇਸ ਤੇ ਬੱਚੇ ਨੂੰ ਮਹਾਰਾਜਾ ਰਣਜੀਤ ਸਿੰਘ ਆਰਮਡ ਫੋਰਸ ਪ੍ਰੈਪਰੇਟਰੀ ਇੰਸਟੀਚਿਊਟ ਦੇ ਵਿੱਚ ਐਡਮਿਸ਼ਨ ਮਿਲੇਗੀ ਦੋਸਤੋ। ਤੇ ਇਹਦੇ ਵਿੱਚ ਜਿਹੜੀ ਡੇਟ ਆਫ ਬਰਥ ਹੈਗੀ ਹੈ ਬੱਚੇ ਦੀ, ਉਹ ਦੋ ਜਨਵਰੀ ਦੋ ਹਜ਼ਾਰ ਨੌਂ ਤੋਂ ਪਹਿਲਾਂ ਦਾ ਨਾ ਹੋਵੇ ਬੱਚਾ, ਠੀਕ ਹੈ ਨਾ ਜੀ? ਜੇ ਆਪਾਂ ਗੱਲ ਕਰੀਏ, ਇਸ ਇੰਸਟੀਚਿਊਟ ਦੇ ਵਿੱਚ ਐਡਮਿਸ਼ਨ ਲੈਣ ਲਈ ਜਿਹੜਾ ਟੈਸਟ ਹੋਏਗਾ, ਉਹ ਚਾਰ ਜਨਵਰੀ ਦੋ ਹਜ਼ਾਰ ਛੱਬੀ ਨੂੰ ਹੋਏਗਾ, ਜਿਹਦੇ ਫਾਰਮ ਜਿਹੜੇ ਨੇ ਹੁਣ ਭਰੇ ਜਾਣੇ ਨੇ ਹੁਣ। ਤੇ ਇਸ ਟੈਸਟ ਦੇ ਵਿੱਚ ਡੇਢ ਸੌ ਕੁਐਸਚਨਸ ਆਉਣਗੇ, ਜਿਹਦੇ ਵਿੱਚੋਂ ਚਾਲੀ ਕੁਐਸਚਨ ਨੇ ਜਿਹੜੇ ਉਹ ਇੰਗਲਿਸ਼ ਦੇ ਹੋਣਗੇ, ਅੱਸੀ ਕੁਐਸਚਨ ਜਿਹੜੇ ਨੇ ਉਹ ਮੈਥ ਦੇ ਹੋਣਗੇ ਅਤੇ ਤੀਹ ਕੁਐਸਚਨ ਜਿਹੜੇ ਨੇ ਉਹ ਐਸਐਸਟੀ ਦੇ, ਯਾਨੀ ਸੋਸ਼ਲ ਸਾਇੰਸ ਦੇ ਹੋਣਗੇ। ਤੇ ਇਸ ਐਂਟਰੈਂਸ ਟੈਸਟ ਦਾ ਜਿਹੜਾ ਸਿਲੇਬਸ ਹੋਊਗਾ, ਉਹ ਸੀਬੀਐਸਈ ਬੋਰਡ ਦਾ ਜੋ ਸਿਲੇਬਸ ਹੈ, ਉਹਦੇ ਨਾਲ ਦਾ ਸਿਲੇਬਸ ਹੋਏਗਾ।
ਜੇ ਆਪਾਂ ਗੱਲ ਕਰੀਏ ਕਿ ਜੇਕਰ ਸਾਡਾ ਬੱਚਾ ਇਸ ਐਗਜ਼ਾਮ ਨੂੰ ਕਲੀਅਰ ਕਰਕੇ ਇਸ ਇੰਸਟੀਚਿਊਟ ਦੇ ਵਿੱਚ ਐਡਮਿਸ਼ਨ ਲੈ ਲੈਂਦਾ ਤਾਂ ਸਾਡਾ ਖਰਚਾ ਕਿੰਨਾ ਆਏਗਾ ਜੀ ਅਗਲੇ ਦੋ ਸਾਲ ਲਈ? ਤਾਂ ਦੋਸਤੋ, ਬਾਹਠ ਹਜ਼ਾਰ ਰੁਪਏ ਪਰ ਸਾਲ ਦਾ ਖਰਚਾ ਹੈਗਾ। ਇਹ ਵੀ ਸਿਰਫ ਸਕੂਲ ਦੀ ਜਿਹੜੀ ਟਿਊਸ਼ਨ ਫੀਸ ਹੈ, ਠੀਕ ਹੈ ਨਾ, ਸਕੂਲ ਫੀਸ ਹੈ। ਇਹ ਤੋਂ ਇਲਾਵਾ ਬਾਕੀ ਉੱਥੇ ਰਹਿਣ ਖਾਣ ਦਾ ਖਰਚਾ ਜਿਹੜਾ ਹੈਗਾ, ਉਹ ਸਾਰਾ ਪੰਜਾਬ ਸਰਕਾਰ ਨੇ ਪੇ ਕਰਨਾ। ਇਸ ਕਰਕੇ ਇੱਕ ਬਹੁਤ ਵਧੀਆ ਸੁਨਹਿਰੀ ਮੌਕਾ ਹੈ। ਹੁਣ ਉਹਨਾਂ ਵਿਦਿਆਰਥੀਆਂ ਵਾਸਤੇ ਵੀ ਖੁਸ਼ਖਬਰੀ ਦੀ ਗੱਲ ਹੈ ਵੀ ਜਿਹੜੇ ਬੱਚੇ ਟੈਂਥ ਕਰ ਚੁੱਕੇ ਨੇ ਪਿਛਲੇ ਸਾਲ ਤੇ ਐਤਕਾਂ ਜਿਹੜੇ ਇਲੈਵਨਥ ਕਲਾਸ ਦੇ ਵਿੱਚ ਹੋਏ ਨੇ, ਜੇਕਰ ਉਹਨਾਂ ਬੱਚਿਆਂ ਦੀ ਡੇਟ ਆਫ ਬਰਥ ਦੋ ਜਨਵਰੀ ਦੋ ਹਜ਼ਾਰ ਨੌਂ ਤੋਂ ਬਾਅਦ ਦੀ ਹੈ, ਤਾਂ ਉਹ ਵੀ ਇਸ ਐਗਜ਼ਾਮ ਨੂੰ ਦੇ ਸਕਦੇ ਨੇ। ਬਸ ਸ਼ਰਤ ਇਹ ਹੈ ਵੀ ਜੇਕਰ ਉਹਨਾਂ ਦਾ ਐਗਜ਼ਾਮ ਕਲੀਅਰ ਹੁੰਦਾ ਤਾਂ ਉਹਨਾਂ ਨੂੰ ਇਲੈਵਨਥ ਕਲਾਸ ਦੁਬਾਰਾ ਤੋਂ ਕਰਨੀ ਪਏਗੀ। ਸੋ ਦੋਸਤੋ, ਜੇਕਰ ਤੁਸੀਂ ਇਸ ਇੰਸਟੀਚਿਊਟ ਬਾਰੇ ਕੋਈ ਹੋਰ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਤੁਹਾਡੇ ਕੋਲ ਆ ਕੰਟੈਕਟ ਡਿਟੇਲਸ ਹੈਗੀਆਂ ਨੇ, ਸਕਰੀਨ ਤੇ ਤੁਹਾਡੇ ਸਾਹਮਣੇ ਦਿਖਾਈ ਦੇ ਰਹੀਆਂ ਨੇ। ਹੁਣ ਜਿਹੜਾ ਇਹ ਟੈਸਟ ਹੁੰਦਾ ਦੋਸਤੋ ਇਸ ਇੰਸਟੀਚਿਊਟ ਦੇ ਵਿੱਚ ਐਡਮਿਸ਼ਨ ਲੈਣ ਲਈ, ਉਸ ਟੈਸਟ ਦੀ ਤਿਆਰੀ ਅਸੀਂ ਤੁਹਾਨੂੰ ਕਰਾਵਾਂਗੇ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਇਸ ਟੈਸਟ ਦੇ ਵਿੱਚ ਟੋਟਲ ਡੇਢ ਸੌ ਕੁਐਸਚਨਸ ਆਉਣਗੇ, ਜਿਹਦੇ ਵਿੱਚੋਂ ਚਾਲੀ ਕੁਐਸਚਨ ਇੰਗਲਿਸ਼ ਦੇ, ਅੱਸੀ ਕੁਐਸਚਨ ਮੈਥ ਦੇ ਅਤੇ ਤੀਹ ਕੁਐਸਚਨ ਐਸਐਸਟੀ ਦੇ ਹੋਣਗੇ ਤੇ ਲੈਵਲ ਜਿਹੜਾ ਹੋਏਗਾ ਉਹ ਦਸਵੀਂ ਕਲਾਸ ਦਾ ਹੋਏਗਾ। ਸੋ ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਬੱਚਾ ਆਰਮੀ, ਏਅਰ ਫੋਰਸ ਜਾਂ ਨੇਵੀ ਦੇ ਵਿੱਚ ਇੱਕ ਅਫਸਰ ਬਣੇ, ਤਾਂ ਤੁਸੀਂ ਆਪਣੇ ਬੱਚੇ ਨੂੰ ਇਹ ਐਗਜ਼ਾਮ ਜ਼ਰੂਰ ਦਵਾਓ, ਉਹਨੂੰ ਤਿਆਰੀ ਕਰਾਓ, ਤਾਂ ਜੋ ਤੁਹਾਡਾ ਤੇ ਤੁਹਾਡੇ ਬੱਚੇ ਦਾ ਸੁਪਨਾ ਅਫਸਰ ਬਣਨ ਦਾ ਪੂਰਾ ਹੋ ਸਕੇ। ਇਸ ਐਗਜ਼ਾਮ ਦੀ ਕੋਚਿੰਗ ਦੇ ਲਈ ਤੁਸੀਂ ਕੰਟੈਕਟ ਕਰ ਸਕਦੇ ਹੋ Batra Academy Patran ਦੇ ਨਾਲ। ਸਾਡਾ ਮੋਬਾਈਲ ਨੰਬਰ ਸਕਰੀਨ ਤੇ ਤੁਹਾਨੂੰ ਦਿਖਾਈ ਦੇ ਰਿਹਾ ਹੋਵੇਗਾ। ਕਿਸੇ ਵੀ ਤਰ੍ਹਾਂ ਦੀ ਹੋਰ ਜਾਣਕਾਰੀ ਲੈਣ ਲਈ ਸੰਪਰਕ ਕਰੋ Batra Academy Patran. ਧੰਨਵਾਦ।